17 ਬੱਚਿਆਂ ਨੂੰ ਕਿਡਨੈਪ ਕੀਤਾ ਜਾਂਦਾ, ਉਹਨਾਂ ਨੂੰ ਮਾਰਨ ਦੀ ਧਮਕੀ ਦਿੱਤੀ ਜਾਂਦੀ ਹੈ ਤੇ ਇਹ ਕਿਡਨੈਪ ਜਿਸ ਬੰਦੇ ਨੇ ਕੀਤੀ, ਉਸ ਦੀ ਮੰਗ ਸੀ ਸਿਰਫ ਸਰਕਾਰ ਤੋਂ ਇਨਸਾਫ ਲੈਣਾ, ਪਰ ਉਸ ਨੂੰ ਮੌਤ ਮਿਲੀ। ਉਹ ਆਦਮੀ ਜਿਸ ਦੀ ਸਾਰੀ ਜ਼ਿੰਦਗੀ ਬੇਦਾਗ ਰਹੀ, ਦੇਸ਼ ਦੇ ਸਵੱਛਤਾ ਅਭਿਆਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ, ਇੱਕ ਪਲਾਨ ਤੇ ਸਿਸਟਮ ਬਣਾਇਆ ਜਿਸ ਨੂੰ ਖੁਦ ਸਰਕਾਰ ਨੇ ਅਪਣਾਇਆ, ਪਰ ਲਾਸਟ ਦੇ ਵਿੱਚ ਉਸ ਨੂੰ ਸਿਰਫ ਗੋਲੀ ਮਿਲਦੀ ਆ। 10-15 ਸਾਲ ਦੇ ਬੱਚਿਆਂ ਦਾ ਆਡੀਸ਼ਨ ਮੁੰਬਈ ਦੇ ਰਾਹੁਲ ਆਰੀਆ ਸਟੂਡੀਓ ਦੇ ਵਿੱਚ ਚੱਲ ਰਿਹਾ ਸੀ। ਇਹ ਆਡੀਸ਼ਨ ਪਿਛਲੇ 4 ਦਿਨਾਂ ਤੋਂ ਚੱਲ ਰਿਹਾ ਸੀ ਤੇ ਇੱਕ ਵੈਬ ਸੀਰੀਜ਼ let's change ਦੇ ਲਈ ਇਹ ਆਡੀਸ਼ਨ ਸੀ ਤੇ 30 ਅਕਤੂਬਰ ਨੂੰ ਇਹ ਆਡੀਸ਼ਨ ਦਾ ਆਖਰੀ ਦਿਨ ਸੀ। ਕੁਝ ਬੱਚਿਆਂ ਦੇ ਨਾਲ ਉਹਨਾਂ ਦੇ ਮਾਪੇ ਵੀ ਆਏ ਹੋਏ ਸੀ। 3 ਦਿਨਾਂ 'ਚ ਰਾਹੁਲ ਆਰੀਆ ਬੱਚਿਆਂ ਨਾਲ ਘੁਲ ਮਿਲ ਚੁੱਕਿਆ ਸੀ। ਉਸ ਨੂੰ ਸਭ ਪਤਾ ਸੀ ਕਿ ਕਿਹੜਾ ਬੱਚਾ ਕਿਵੇਂ ਆ, ਕਿਹੜਾ ਕਿਵੇਂ। ਉਸ ਨੂੰ ਇਹ ਵੀ ਪਤਾ ਲੱਗ ਚੁੱਕਾ ਸੀ ਕਿ ਇਹਨਾਂ ਬੱਚਿਆਂ ਦੀ ਫਾਈਨੈਂਸ਼ੀਅਲ ਹਾਲਤ ਕੀ ਆ ਤੇ ਕੌਣ ਅਮੀਰ ਆ ਤੇ ਕੌਣ ਗਰੀਬ ਆ। ਤੇ 30 ਅਕਤੂਬਰ ਨੂੰ ਕਰੀਬ 97 ਬੱਚਿਆਂ ਦਾ ਆਡੀਸ਼ਨ ਸੀ। ਰੋਹਿਤ ਆਰੀਆ ਵੱਲੋਂ ਉਹਨਾਂ ਨੂੰ ਕਰੀਬ ਦਿਨ ਦੇ 1 ਵਜੇ ਤੱਕ 80 ਬੱਚਿਆਂ ਨੂੰ ਵਾਪਸ ਭੇਜ ਦਿੱਤਾ ਜਾਂਦਾ ਤੇ ਬਾਕੀ ਸੀ 17 ਬੱਚੇ। 30 ਅਕਤੂਬਰ ਨੂੰ ਦੁਪਹਿਰ ਵੇਲੇ ਜਦੋਂ ਲੰਚ ਟਾਈਮ ਆਇਆ ਤਾਂ ਬੱਚਿਆਂ ਦੇ ਮਾਪੇ ਜੋ ਨੀਚੇ ਸੀ, ਉਹਨਾਂ ਨੇ ਦੇਖਿਆ ਕਿ ਅੱਜ ਬੱਚੇ ਨੀਚੇ ਲੰਚ ਕਰਨ ਦੇ ਲਈ ਨਹੀਂ ਆਏ। ਅਚਾਨਕ ਥੱਲੇ ਸਟੂਡੀਓ ਤੋਂ ਬਾਹਰ ਖੜੇ ਪੇਰੈਂਟਸ ਨੇ ਦੇਖਿਆ ਕਿ ਬੱਚੇ ਸਟੂਡੀਓ ਚੋਂ ਇਸ਼ਾਰਿਆਂ 'ਚ ਹੈਲਪ ਹੈਲਪ ਚਿੱਲਾ ਰਹੇ ਨੇ। ਇਸ ਤੋਂ ਪਹਿਲਾਂ ਕਿ ਉਹ ਕੁਝ ਵੀ ਸਮਝ ਪਾਉਂਦੇ, ਦੁਪਹਿਰ 2:19 ਮਿੰਟ ਦੇ ਉੱਤੇ ਇੰਸਪੈਕਟਰ ਜਤਿੰਦਰ ਨੂੰ, ਜੋ ਆਪਣੇ ਪੁਲਿਸ ਸਟੇਸ਼ਨ ਦੇ ਵਿੱਚ ਸੀ, ਇੱਕ ਕਾਲ ਜਾਂਦੀ ਹੈ ਕਿ ਮਹਾਵੀਰ ਕਲਾਸਿਕ ਬਿਲਡਿੰਗ ਦੇ ਵਿੱਚ ਸ਼ਾਇਦ ਕੁਝ ਬੱਚਿਆਂ ਨੂੰ ਬੰਧਕ ਬਣਾ ਲਿਆ ਗਿਆ ਹੈ। ਇਸੇ ਦੌਰਾਨ ਪੁਲਿਸ ਤੁਰੰਤ ਹੀ ਉਸ ਬਿਲਡਿੰਗ ਦੇ ਨੀਚੇ ਪਹੁੰਚਦੀ ਆ ਤੇ ਫਿਰ ਰੋਹਿਤ ਨਾਲ ਕੰਟੈਕਟ ਕੀਤਾ ਜਾਂਦਾ। ਇੰਸਪੈਕਟਰ ਵੱਲੋਂ ਰੋਹਿਤ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਕਿਹਾ ਜਾਂਦਾ ਕਿ ਬੱਚੇ ਛੋਟੇ ਨੇ, ਤੂੰ ਬੱਚਿਆਂ ਨੂੰ ਛੱਡ ਦੇ ਤੇ ਚਾਹੇ ਤਾਂ ਮੈਂ ਉੱਪਰ ਆ ਜਾਨਾ, ਹੱਥ ਪੈਰ ਬੰਨ੍ਹ ਕੇ ਉੱਪਰ ਆ ਜਾਨਾ ਤੇ ਤੂੰ ਮੇਰੇ ਨਾਲ ਜੋ ਚਾਹੇ ਉਹ ਕਰ ਲਈਂ। ਪਰ ਰੋਹਿਤ ਮੰਨਦਾ ਨਹੀਂ। ਉਸ ਵੱਲੋਂ ਇੱਕ ਵੀਡੀਓ ਵੀ ਰਿਲੀਜ਼ ਕੀਤਾ ਗਿਆ ਸੀ, ਜਿਸ ਦੇ ਵਿੱਚ ਉਸਨੇ ਕਿਹਾ ਸੀ ਕਿ ਜੇ ਪੁਲਿਸ ਨੇ ਕੁਝ ਵੀ ਗਲਤ ਕੀਤਾ ਤਾਂ ਮੇਰੇ ਕੋਲ ਪੈਟਰੋਲ ਵੀ ਆ ਤੇ ਮੈਂ ਉਸ ਬਿਲਡਿੰਗ ਨੂੰ ਹੀ ਅੱਗ ਦੇ ਹਵਾਲੇ ਕਰ ਦੂੰ। ਹੁਣ ਤੱਕ ਪੁਲਿਸ, ਫਾਇਰ ਬ੍ਰਿਗੇਡ, ਕਮਾਂਡੋ ਸਭ ਪਹੁੰਚ ਚੁੱਕੇ ਸੀ। ਇੰਸਪੈਕਟਰ ਜਤਿੰਦਰ ਲਗਾਤਾਰ ਰੋਹਿਤ ਨੂੰ ਗੱਲਾਂ ਦੇ ਵਿੱਚ ਲਗਾਏ ਹੋਏ ਸੀ ਤਾਂ ਕਿ ਬਾਕੀ ਦੀ ਪੁਲਿਸ ਟੀਮਸ ਬਿਲਡਿੰਗ ਦਾ ਬਲੂਪ੍ਰਿੰਟ ਵਗੈਰਾ ਸਮਝ ਸਕੇ ਤੇ ਅੱਗੇ ਦਾ ਪਲਾਨ ਬਣਾ ਸਕੇ। ਇਸੇ ਦੌਰਾਨ ਪੁਲਿਸ ਨੂੰ ਪਤਾ ਲੱਗਾ ਕਿ ਇਸ ਬਿਲਡਿੰਗ ਦੇ ਪਿੱਛੇ ਇੱਕ ਗੇਟ ਆ ਜਿੱਥੋਂ ਉੱਪਰ ਜਾਇਆ ਜਾ ਸਕਦਾ, ਪਰ ਰਾਸਤੇ ਦੇ ਵਿੱਚ ਇੱਕ ਵਿੰਡੋ ਆ ਤੇ ਜੇ ਵਿੰਡੋ ਨੂੰ ਕੱਟਦੇ ਸਮੇਂ ਰੋਹਿਤ ਨੂੰ ਭਣਕ ਵੀ ਲੱਗ ਗਈ ਤਾਂ ਉਹ ਕੁਝ ਵੀ ਕਰ ਸਕਦਾ। ਜਦੋਂ ਜਤਿੰਦਰ ਉਸ ਨੂੰ ਗੱਲਾਂ 'ਚ ਉਲਝਾਏ ਹੋਏ ਸੀ ਤਾਂ ਦੋ ਫਾਇਰ ਬ੍ਰਿਗੇਡ ਦੇ ਹੋਣਹਾਰ ਲੋਕਾਂ ਨੂੰ ਬਿਲਡਿੰਗ ਦੀ ਚੌਥੀ ਫਲੋਰ ਦੇ ਉੱਤੇ ਪਹੁੰਚਾਇਆ ਜਾਂਦਾ। ਉਹਨਾਂ ਵੱਲੋਂ ਉਸ ਖਿੜਕੀ ਨੂੰ ਕੱਟਿਆ ਜਾਂਦਾ ਜੋ ਰਾਸਤੇ ਦੇ ਵਿੱਚ ਸੀ। ਜਦੋਂ ਰਾਸਤਾ ਬਣਿਆ ਤਾਂ ਦੋ ਕਮਾਂਡੋਜ਼ ਨੂੰ ਬਿਲਡਿੰਗ ਦੇ ਅੰਦਰ ਭੇਜਿਆ ਜਾਂਦਾ। ਜਿਵੇਂ ਹੀ ਇਹ ਕਮਾਂਡੋਜ਼ ਬਿਲਡਿੰਗ ਤੱਕ ਪਹੁੰਚਦੇ ਨੇ, ਰਾਹੁਲ ਆਰੀਆ ਨੂੰ ਭਣਕ ਲੱਗ ਗਈ ਕਿ ਕੋਈ ਹੈ, ਤਾਂ ਉਹ ਆਪਦੀ ਏਅਰ ਗਨ ਚੁੱਕਣ ਹੀ ਜਾ ਰਿਹਾ ਸੀ ਕਿ ਇੱਕ ਕਮਾਂਡੋ ਦੇ ਵੱਲੋਂ ਫਾਇਰ ਕਰ ਦਿੱਤਾ ਜਾਂਦਾ ਤੇ ਰਾਹੁਲ ਆਰੀਆ ਉੱਥੇ ਹੀ ਡਿੱਗ ਪਿਆ ਤੇ ਫਿਰ ਉਸ ਨੂੰ ਫੜ ਲਿਆ ਜਾਂਦਾ ਤੇ ਕਲੀਅਰ ਦਾ ਮੈਸੇਜ ਵੀ ਨੀਚੇ ਪਹੁੰਚਾ ਦਿੱਤਾ ਜਾਂਦਾ। ਰਾਹੁਲ ਆਰੀਆ ਨੂੰ ਤੇ ਬੱਚਿਆਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ, ਪਰ ਰਾਹੁਲ ਆਰੀਆ ਨੂੰ ਡਾਕਟਰਸ ਦੇ ਵੱਲੋਂ ਡੈੱਡ ਡਿਕਲੇਅਰ ਕਰ ਦਿੱਤਾ ਜਾਂਦਾ। ਪਰ ਹੁਣ ਸਵਾਲ ਸੀ ਕਿ ਰਾਹੁਲ ਆਰੀਆ ਨੇ ਅਜਿਹਾ ਕੀਤਾ ਕਿਉਂ? ਪੁਲਿਸ ਨੇ ਉਸ ਦੀ ਕੁੰਡਲੀ ਖੰਗਾਲੀ ਤਾਂ ਪਤਾ ਲੱਗਾ ਕਿ ਉਹ ਕੋਈ ਆਤੰਕੀ ਜਾਂ ਗੁੰਡਾ ਨਹੀਂ ਸੀ, ਬਲਕਿ ਇਹ ਇੱਕ ਸਮਾਜ ਸੇਵੀ ਟਾਈਪ ਦਾ ਬੰਦਾ ਸੀ ਤੇ ਹਮੇਸ਼ਾ ਚੰਗੇ ਹੀ ਕੰਮ ਕਰਦਾ ਸੀ। ਦਰਅਸਲ 3 ਸਾਲ ਪਹਿਲਾਂ ਉਸਨੇ ਸਵਦੇਸ਼ ਮੋਨੀਟਰ ਪ੍ਰੋਗਰਾਮ ਸ਼ੁਰੂ ਕੀਤਾ ਸੀ ਤੇ ਇਹ ਪ੍ਰੋਗਰਾਮ ਸਕੂਲਾਂ ਦੀ ਸਫਾਈ ਨੂੰ ਲੈ ਕੇ ਸੀ ਤੇ ਇੱਕ ਮਹਾਰਾਸ਼ਟਰ ਸਰਕਾਰ ਦਾ ਪ੍ਰੋਗਰਾਮ ਸੀ ਮਾਈ ਸਕੂਲ ਬਿਊਟੀਫੁਲ ਸਕੂਲ, ਉਸ ਨਾਲ ਵੀ ਉਹ ਜੁੜਿਆ ਹੋਇਆ ਸੀ ਤੇ ਉਸ ਨੂੰ ਇਸੇ ਨਾਲ ਰਿਲੇਟਡ ਉਸ ਨੂੰ ਕਈ ਪ੍ਰੋਜੈਕਟ ਵੀ ਮਿਲਦੇ ਸੀ ਤੇ ਇਹ ਸਕੀਮ ਇਸ ਦੀ ਹੀ ਸੀ, ਤਾਂ ਇਸ ਨੂੰ ਬਹੁਤ ਜ਼ਿਆਦਾ ਸਰਾਹਿਆ ਵੀ ਜਾਂਦਾ ਸੀ। ਪਰ ਫਿਰ ਸਕੂਲਾਂ ਦੇ ਵਿੱਚ ਸਾਫ਼ ਸਫਾਈ ਨੂੰ ਲੈ ਕੇ ਇੱਕ ਅਵਾਰਡ ਫੰਕਸ਼ਨ ਹੋਇਆ, ਜਿਸ ਦੇ ਵਿੱਚ ਉਹਨਾਂ ਸਕੂਲਾਂ ਨੂੰ ਵੀ ਅਵਾਰਡ ਦੇ ਦਿੱਤੇ ਗਏ ਜਿਨ੍ਹਾਂ ਦਾ ਰੈਂਕ 0 ਤੋਂ 1 ਦੇ ਵਿਚਕਾਰ ਸੀ। ਤਾਂ ਇਸ ਬੰਦੇ ਵੱਲੋਂ ਇਸ ਦੇ ਖਿਲਾਫ ਆਵਾਜ਼ ਉਠਾਈ ਜਾਂਦੀ ਹੈ, ਪਰ ਉਸ ਨੂੰ ਸਮਝਾ ਕੇ ਚੁੱਪ ਕਰਵਾ ਦਿੱਤਾ ਗਿਆ। ਪਰ ਇੱਥੇ ਉਸ ਦੀ ਕੁਝ ਅਫਸਰਾਂ ਦੇ ਨਾਲ ਅਣਬਣ ਵੀ ਹੋ ਚੁੱਕੀ ਸੀ। ਦੂਸਰਾ, ਇਸ ਨੇ ਕੁਝ ਪੈਸੇ ਸੀ ਜੋ ਮਹਾਰਾਸ਼ਟਰ ਸਰਕਾਰ ਦੇ ਉੱਪਰ ਬਕਾਇਆ ਸੀ, ਪਰ ਉਹ ਦਿੱਤੇ ਨਹੀਂ ਸੀ ਜਾ ਰਹੇ। ਤਾਂ ਇਸੇ ਦੌਰਾਨ ਇਸ ਦੇ ਵੱਲੋਂ ਐਜੂਕੇਸ਼ਨ ਮਿਨਿਸਟਰ ਦੇ ਘਰ ਦੇ ਸਾਹਮਣੇ ਭੁੱਖ ਹੜਤਾਲ ਵੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਫਿਰ ਸਰਕਾਰ ਨੂੰ ਝੁਕਣਾ ਵੀ ਪਿਆ ਤੇ ਉਸ ਦੇ ਰੁਪਏ ਨੂੰ ਦੋ ਕਿਸ਼ਤਾਂ ਦੇ ਵਿੱਚ ਦੇ ਦਿੱਤੇ ਗਏ ਤੇ ਇਹ ਰੁਪਏ 15 ਤੋਂ 16 ਲੱਖ ਰੁਪਏ ਸੀ ਜੋ ਉਸ ਨੂੰ ਦਿੱਤੇ ਜਾਂਦੇ ਨੇ। ਪਰ ਉਸ ਦਾ ਕਹਿਣਾ ਸੀ ਕਿ ਉਸ ਦੇ 2 ਕਰੋੜ ਰੁਪਏ ਸੀ ਜੋ ਸਰਕਾਰ ਦੇ ਉੱਪਰ ਬਕਾਇਆ ਨੇ, ਪਰ ਸਰਕਾਰ ਨੇ ਦਿੱਤਾ ਨਹੀਂ, ਖਾਸ ਕਰਕੇ ਐਜੂਕੇਸ਼ਨ ਮਿਨਿਸਟਰ ਨੇ। ਉਸ ਦਾ ਕਹਿਣਾ ਸੀ ਕਿ ਇਹ ਪੈਸਾ ਉਸ ਦਾ ਬਣਦਾ ਕਿਉਂਕਿ ਉਹ ਬੱਚਿਆਂ ਦੇ ਲਈ ਇੰਨਾ ਕੁਝ ਕਰ ਰਿਹਾ, ਪਰ ਸਰਕਾਰ ਉਸ ਦਾ ਮਿਹਨਤਾਨਾ ਵੀ ਉਸ ਨੂੰ ਦੇ ਨਹੀਂ ਰਹੀ। ਮਤਲਬ ਉਹ ਸਰਕਾਰ ਦਾ ਸਤਾਇਆ ਹੋਇਆ ਸੀ। ਰੋਹਿਤ ਆਰੀਆ ਦਾ ਅਸਲੀ ਨਾਮ ਰੋਹਿਤ ਹਿਰੋਲਿਕਲ ਸੀ, ਪਰ ਉਸ ਨੇ ਉੱਚੀ ਜਾਤੀ ਦੇ ਇਸ ਨਾਮ ਨੂੰ ਡ੍ਰੌਪ ਕਰ ਦਿੱਤਾ ਸੀ, ਇਹ ਸੋਚ ਕੇ ਕਿ ਇਹ ਜਾਤੀਵਾਦ ਆ ਜੋ ਦੇਸ਼ ਨੂੰ ਖੋਖਲਾ ਕਰ ਰਿਹਾ। ਉਸ ਦੀ ਪੂਰੀ ਜ਼ਿੰਦਗੀ ਬੇਦਾਗ ਸੀ, ਪਰ ਉਹ ਸਿਸਟਮ ਦੀ ਭੇਟ ਚੜ੍ਹ ਗਿਆ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।